ਰਿਸ਼ਤਾ ਭੈਣ ਭਰਾ ਦਾ। ਰਿਸ਼ਤੇ ਬਹੁਤ ਨੇ ਇਸ ਸੰਸਾਰ ਅੰਦਰ, ਭੈਣ ਭਰਾ ਦਾ ਹੁੰਦਾ ਏ ਖਾਸ ਰਿਸ਼ਤਾ। ਨਾਲ ਪੈਸੇ ਦੇ ਜੇਕਰ ਤੁਲ ਜਾਵੇ, ਕਰ ਛੱਡਦਾ ਪਿਆਰ ਦਾ ਨਾਸ ਰਿਸ਼ਤਾ। ਰਿਸ਼ਤਾ ਵਧੀਆ ਏ ਭੈਣ ਭਰਾ ਵਾਲਾ, ਬੰਦਾ ਸਮਝੇ ਤੇ ਬਹੁਤ ਏ ਪਾਕ ਰਿਸ਼ਤਾ। ਇਸ ਰਿਸ਼ਤੇ ਦੀ ਜਿਸ ਨਾ ਕਦਰ ਜਾਣੀ, ਹੁੰਦਾ ਇਸ ਲਈ ਇਹ ਹੈ ਖਾਕ ਰਿਸ਼ਤਾ। ਭੈਣ ਭਾਈ ਦੀ ਪ੍ਰੀਤ ਹੈ ਖਾਸ ਹੁੰਦੀ, ਰਿਸ਼ਤਾ ਸੁੱਚਾ ਤੇ ਹੁੰਦਾ ਏ ਪਿਆਰ ਵਾਲਾ। ਰੀਝਾਂ ਛੁਪੀਆਂ ਹਨ ਇਸ ਪਿਆਰ ਅੰਦਰ, ਰਿਸ਼ਤਾ ਇਹ ਹੈ ਮਾਣ ਸਤਿਕਾਰ ਵਾਲਾ। ਬਾਝ ਵੀਰਾਂ ਦੇ ਕਦੇ ਨਾ ਸੌਣ ਭੈਣਾਂ, ਆਖਣ ਰੱਬ ਨੂੰ ਰੱਬਾ ਇੱਕ ਵੀਰ ਦੇਵੀਂ। ਕਰਮ ਚੰਗੇ ਹੀ ਸਭ ਨੂੰ ਦੇਈਂ ਰੱਬਾ, ਮਾੜੀ ਕਿਸੇ ਨੂੰ ਨਾ ਤਕਦੀਰ ਦੇਵੀਂ। ਭੈਣ ਕੁਝ ਨਾ ਮੰਗਦੀ ਵੀਰ ਕੋਲੋਂ, ਮਿਲਣ ਲਈ ਕਾਜਲ ਤੂੰ ਆ ਜਾਵੀਂ। ਭੈਣ ਵਰਗਾ ਸਾਕ ਨਾ ਜੱਗ ਉੱਤੇ, ਰੱਖੜੀ ਭੈਣ ਤੋਂ ਵੀਰਾ ਬੰਨ੍ਹਾ ਜਾਵੀਂ, ਰੱਖੜੀ ਭੈਣ ਤੋਂ ਵੀਰਾ ਬੰਨ੍ਹਾ ਜਾਵੀਂ। ਧੰਨਵਾਦ।